ਸੰਗਤ ਆਈ ਹੈ, ਇਹਨੂੰ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਾਉਣਾ। ਵੇਖੋ, ਸਬਜ਼ੀ ਦਾਲ ਸਬਜ਼ੀ ਬਣਾ, ਕਾਹਦੀ ਬਣਾਵਾਂ ਜੀ? ਕੌੜ ਤੁੰਮਾ ਦਿੱਤਾ, ਕਹਿੰਦੇ ਇਹਦੀ ਬਣਾ ਦੇ। ਨਿੱਕੇ ਨਿੱਕੇ ਟੁਕੜੇ ਕਰਕੇ। ਹੁਣ ਸੇਵਾਦਾਰ ਵੀ ਪਿਆਰਿਓ ਅਸਲੀ ਸੇਵਾਦਾਰ ਹੀ ਹੋਣਾ, ਕਿਉਂਕਿ ਜਿਹਨੇ ਸਤ ਵਚਨ ਕਹਿਤਾ। ਨਹੀਂ ਜੇ ਦੂਜਾ ਆਮ ਬੰਦਾ ਹੁੰਦਾ ਕੋਈ, ਉਹਨੇ ਪਹਿਲਾਂ ਤਾਂ ਬੁੜਬੁੜ ਵੀ ਕਰਨੀ ਸੀ, ਉੱਤਰ ਵੀ ਮੋੜ ਕੇ ਜਵਾਬ ਸਵਾਲ ਵੀ ਕਰਨਾ ਸੀ। ਉਹਨੇ ਤਾਂ ਇਹ ਸ਼ਬਦ ਵਰਤਨੇ ਸੀ, ਲੈ ਕੌੜ ਤੁੰਮੇ ਦੀ ਕਦੇ ਸਬਜ਼ੀ ਬਣੀ ਵੇਖੀ ਹੈ? ਇਹ ਜ਼ਹਿਰ ਵਰਗਾ ਕੌੜਾ, ਤੁਹਾਡਾ ਦਿਮਾਗ ਠੀਕ ਹੈ? ਇਹ ਨਹੀਂ ਵੇਖਣਾ ਵੱਡਾ ਹੈ ਛੋਟਾ ਹੈ, ਨਾ ਨਾ, ਮੂਰਖ ਬੰਦੇ ਦੀ ਨਿਸ਼ਾਨੀ ਥਾਂ ਕੁਥਾਂ ਨਹੀਂ ਵੇਖਦਾ ਪਿਆਰਿਓ। ਉਹ ਸੇਵਾਦਾਰ ਵੀ ਪੱਕਾ ਹੀ ਹੋਣਾ ਪਿਆਰਿਓ, ਰੰਗਿਆ ਹੋਇਆ, ਦਿਨ ਨੂੰ ਦਿਨ ਰਾਤ ਨੂੰ ਰਾਤ। ਇਹ ਤਾਂ ਸਾਰੀ ਦੁਨੀਆ ਕਹਿੰਦੀ ਹੈ। ਹੁਣ ਦਿਨ ਹੈ, ਮੈਂ ਕਹਿ ਦਿਆਂ ਵੀ ਦਿਨ ਹੈ, ਤੁਸੀਂ ਸਾਰੇ ਕਹੋਗੇ ਹਾਂ ਦਿਨ ਹੈ। ਪਰ ਸਾਧ ਸੰਗਤ ਜੀ, ਸਤ ਵਚਨ ਮੰਨਣਾ ਇਹ ਹੈ, ਜੇ ਆਗੂ ਇਹ ਕਹਿ ਦੇ ਨਾ ਰਾਤ ਨੂੰ ਵੀ ਹੁਣ ਦਿਨ ਹੈ, ਪਿੱਛੇ ਕਿਹਾ ਜਾਵੇ ਹਾਂ ਹੁਣ ਦਿਨ ਹੈ। ਦਿਨ ਨੂੰ ਕਹਿ ਦੇ ਰਾਤ ਹੈ, ਪਿੱਛੇ ਕਹਿ ਦੇ ਹਾਂਜੀ ਰਾਤ ਹੈ। ਇਹਨੂੰ ਸੇਵਾਦਾਰ ਕਹੀਦਾ। ਆਖੋ ਸਤਨਾਮ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਾਧ ਸੰਗਤ ਜੀ ਰਾਤ ਦਾ ਸਮਾਂ 11-12 ਵਜੇ ਪਏ, ਸਰਦੀਆਂ ਦਾ ਸਮਾਂ, ਧੁੰਦ ਅੰਤਾਂ ਦੀ ਪਏ, ਤੇ ਮਹਾਰਾਜ ਜੀਆਂ ਨੇ ਜਿਹੜੇ ਕਰਤਾਰਪੁਰ ਵਿੱਚ ਉਦੋਂ ਮਹਾਰਾਜ ਰਹਿੰਦੇ ਹੁੰਦੇ ਸੀ, ਕਰਤਾਰਪੁਰ ਸਾਹਿਬ, ਤੇ ਮਹਾਰਾਜ ਨੇ ਕੁਝ ਸੇਵਾਦਾਰ ਸਿੰਘਾਂ ਨੂੰ ਜਗਾਇਆ, ਸੇਵਾਦਾਰ ਸਿੱਖਾਂ ਨੂੰ ਜਗਾਇਆ।
ਵਾਹਿਗੁਰੂ।
ਭਾਈ ਲਹਿਣਾ ਜੀ ਵੀ ਜਾਗੇ, ਮਹਾਰਾਜ ਜੀਆਂ ਦੇ ਪੁੱਤਰ ਵੀ ਜਾਗੇ। ਤੇ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਪਹਿਲਾਂ ਵਚਨ ਕੀਤਾ, ਇਉਂ ਕਰੋ ਵੀ ਆਹ ਚੋਲਾ ਲਓ ਮੇਰਾ, ਤਨ ਦਾ ਚੋਲਾ। ਤੇ ਮਹਾਰਾਜ ਕਹਿੰਦੇ, ਇੱਕ ਮੈਂ ਤੁਹਾਨੂੰ ਵਿੱਚ ਬੇਨਤੀ ਕਰਦਾ, ਚੋਲਾ ਸ਼ਬਦ ਮੈਂ ਵਰਤਿਆ ਪਿਆਰਿਓ, ਕਿ ਜਿਹੜਾ ਗੁਰਮਤ ਦਾ ਗੁਰਸਿੱਖੀ ਦਾ ਪਹਿਰਾਵਾ ਹੈ ਨਾ ਖਾਲਸਾ ਜੀ, ਇਹ ਚੋਲਾ ਹੀ ਆ। ਜਿਹੜਾ ਕੁੜਤਾ ਪਜਾਮਾ ਇਹ ਪੰਜਾਬੀ ਪਹਿਰਾਵਾ ਹੈ, ਇਹ ਸਿੱਖੀ ਪਹਿਰਾਵਾ ਨਹੀਂ ਹੈ। ਤੇ ਸਾਧ ਸੰਗਤ ਜੀ ਜਿਹੜੀ ਪੈਂਟ ਕਮੀਜ਼ ਹੈ, ਇਹ ਸਾਧ ਸੰਗਤ ਜੀ ਅੰਗਰੇਜ਼ਾਂ ਦਾ ਪਹਿਰਾਵਾ ਹੈ। ਚਲੋ ਮੈਂ ਬੇਨਤੀ ਕਰ ਰਿਹਾ ਸੀ, ਮਹਾਰਾਜ ਆਖਣ ਲੱਗੇ ਇਹ ਚੋਲਾ ਲਓ, ਇਉਂ ਕਰੋ ਵੀ ਇਹਨੂੰ ਦਰਿਆ ਨਾਲ ਦੀ ਵੀ ਵਗਦਾ ਸੀ ਥੋੜੀ ਦੂਰ ਕਰਤਾਰਪੁਰ ਸਾਹਿਬ ਤੋਂ। ਮਹਾਰਾਜ ਕਹਿੰਦੇ ਜਾਓ ਵੀ ਇਹਨੂੰ ਧੋ ਕੇ ਨਾ ਹੁਣ ਲੈ ਕੇ ਆਓ। ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਮਹਾਰਾਜ ਕਹਿੰਦੇ ਇਹ ਚੋਲਾ ਅਸੀਂ ਪਹਿਨਣਾ ਹੈ, ਸੁਕਾ ਕੇ ਲਿਆਓ। ਪੁੱਤਰਾਂ ਨੇ ਜਵਾਬ ਦਿੱਤਾ, ਬੜੇ ਸਿੱਖਾਂ ਨੇ ਜਵਾਬ ਦਿੱਤਾ, ਆਖਿਆ ਮਹਾਰਾਜ ਇੰਨੀ ਠੰਡ ਸਰਦੀ ਪੈਂਦੀ ਹੈ ਤੇ 12 ਵਜੇ ਪਏ ਨੇ, ਇਹਨੂੰ ਧੋਵਾਂਗੇ ਲਿਜਾ ਕੇ ਪਾਣੀ 'ਚ, ਇਹਨੇ ਸੁੱਕਣਾ ਕਿੱਥੇ ਹੈ, ਸੁੱਕੇਗਾ ਕਿਵੇਂ? ਮਹਾਰਾਜ ਆਖਣ ਲੱਗੇ ਨਹੀਂ ਵੀ ਵੇਖੋ ਕਿੰਨੀ ਕਰੜੀ ਤੇ ਸੋਹਣੀ ਧੁੱਪ ਨਿਕਲੀ ਹੋਈ ਆ, ਵੇਖੋ ਕਿੰਨੀ ਗਰਮੀ ਪੈ ਰਹੀ। ਹੱਸਣ ਲੱਗੇ ਕਈ ਸਾਧ ਸੰਗਤ ਜੀ। ਪੁੱਤਰਾਂ ਨੇ ਤੇ ਇੱਥੋਂ ਤੱਕ ਆਖ ਦਿੱਤਾ, ਮਹਾਰਾਜ ਤੁਹਾਡੀ ਉਮਰ ਹੋ ਗਈ ਵੱਡੀ ਤੇ ਤੁਹਾਨੂੰ ਹੁਣ ਗਿਆਨ ਨਹੀਂ ਰਿਹਾ, ਸੁੱਧ ਨਹੀਂ ਰਹੀ ਤੁਹਾਨੂੰ। ਸਰਦੀ ਦਾ ਸਮਾਂ, ਰਾਤ ਪੈਂਦੀ, ਧੁੱਪ ਕਿੱਥੇ, ਧੁੰਦ ਪੈ ਰਹੀ ਹੈ। ਮਹਾਰਾਜ ਕਹਿੰਦੇ ਨਹੀਂ ਵੇਖੋ, ਦੇਖੋ ਕਿੰਨਾ ਚਮਕਦਾਰ ਦਿਨ ਚੜ੍ਹਿਆ। ਕਹਿੰਦੇ ਨਹੀਂ ਮਹਾਰਾਜ ਤੁਹਾਨੂੰ ਭੁਲੇਖਾ ਪੈਂਦਾ। ਜਵਾਬ ਦੇਤਾ। ਜਦੋਂ ਭਾਈ ਲਹਿਣਾ ਜੀ ਨੂੰ ਕਿਹਾ ਨਾ ਗੁਰਮੁਖੋ, ਭਾਈ ਲਹਿਣਾ ਜੀਆਂ ਨੇ ਚਰਨਾਂ ਤੇ ਮੱਥਾ ਟੇਕਿਆ, ਆਖਿਆ ਸੱਚੇ ਪਾਤਸ਼ਾਹ ਹੁਕਮ। ਮਹਾਰਾਜ ਕਹਿੰਦੇ ਚੋਲਾ ਲੈ ਜਾ, ਦਰਿਆ ਤੇ ਧੋ ਕੇ ਲੈ ਕੇ ਆ, ਇਹਨੂੰ ਸੁਕਾ ਕੇ ਵੇਖ ਕਿੰਨੀ ਕਰੜੀ ਧੁੱਪ ਨਿਕਲੀ ਐ, ਇਹ ਜਲਦੀ ਸੁੱਕ ਜਾਣਾ। ਭਾਈ ਲਹਿਣਾ ਜੀ ਨੇ ਚਰਨਾਂ ਤੇ ਮੱਥਾ ਟੇਕ ਕੇ ਆਖਿਆ ਸੱਚੇ ਪਾਤਸ਼ਾਹ ਜੇ ਤੁਸੀਂ ਬਚਨ ਕਰਦੇ ਹੋ ਨਾ ਧੁੱਪ ਨਿਕਲੀ ਕਰੜੀ, ਤੇ ਮਹਾਰਾਜ ਤੁਹਾਡੇ ਹੁਕਮ ਵਿੱਚ ਫਿਰ ਧੁੱਪ ਹੀ ਨਿਕਲੀ ਹੈ। ਆਖੋ ਸਤਨਾਮ ਦਿਨ ਆਖਿਆ ਤੇ ਦਿਨ ਚੜ੍ਹਿਆ।
ਸ੍ਰੀ ਵਾਹਿਗੁਰੂ।
ਸੰਗਤ ਜੀ ਇਹਨੂੰ ਕਹੀਦਾ ਸੇਵਾਦਾਰ। ਫਿਰ ਬਰਕਤ ਵੀ ਸੇਵਾਦਾਰ ਨੂੰ ਮਿਲਦੀ ਆ ਪਿਆਰਿਓ। ਭਾਈ ਲਹਿਣਾ ਜੀ ਲੈ ਕੇ ਦਰਿਆ ਦੇ ਕਿਨਾਰੇ ਜਦੋਂ ਧੋਤਾ ਨਾ ਚੋਲਾ ਮਹਾਰਾਜ ਜੀਆਂ ਦਾ, ਧੋਤਾ ਬਸਤਰ ਜਦੋਂ, ਤੇ ਬਸਤਰ ਧੋ ਕੇ ਸੁੱਕਣਾ ਪਾਇਆ। ਸਾਧ ਸੰਗਤ ਜੀ ਇਧਰਲੇ ਪਾਸੇ ਧੁੰਦ ਪੈ ਰਹੀ ਹੈ, ਸਤਿਗੁਰ ਦੀ ਕਿਰਪਾ ਨਾਲ ਇੱਧਰ ਦਰਿਆ ਦੇ ਕਿਨਾਰੇ ਤੇ ਕਰੜੀ ਧੁੱਪ ਨਿਕਲੀ ਹੈ ਤੇ ਸੰਗਤ ਜੀ ਘੰਟੇ ਕੁ ਦੇ ਵਿੱਚ ਹੀ ਸਤਿਗੁਰ ਦਾ ਚੋਲਾ ਸੁੱਕ ਗਿਆ। ਲਿਆ ਕੇ ਚਰਨਾਂ ਵਿੱਚ ਰੱਖਿਆ, ਸੱਚੇ ਪਾਤਸ਼ਾਹ ਕਿਰਪਾ ਕਰੋ ਮੇਰੀ ਸੇਵਾ ਪ੍ਰਵਾਨ ਕਰੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹਨੂੰ ਸੇਵਾਦਾਰ ਕਹੀਦਾ ਪਿਆਰਿਓ। ਫਿਰ ਸੇਵਾਦਾਰ ਉਹ ਹੈ ਜਿਹੜਾ ਪਿੱਛੇ ਹਾਂ ਵਿੱਚ ਹਾਂ, ਨਾ ਵਿੱਚ ਨਾ, ਉਹਨੂੰ ਸੇਵਾਦਾਰ ਕਹੀਦਾ। ਆਪਣਾ ਲੱਖਣ ਝਾੜਨ ਵਾਲੇ ਨੂੰ ਸੇਵਾਦਾਰ ਨਹੀਂ ਕਹੀਦਾ।